ਵੀਰੇ, ਤੁਸੀਂ ਹੈ ਨਾ ਆਪਣੇ ਕਿਸਾਨੀ ਮੋਰਚੇ ਬਾਰੇ ਹੁਣ ਜਿਵੇਂ ਆਪਾਂ ਤੁਸੀਂ ਅੱਜ ਪਹੁੰਚੇ ਹੋ, ਹੁਣ ਮੀਟਿੰਗ ਦੇ ਵਿੱਚ ਕੀ ਕੀ ਗੱਲਾਂ ਹੋਈਆਂ ਤੁਹਾਡੀ?
ਦੇਖੋ, ਜਿਹੜੀ ਵੀ ਅਗਲੀ ਰਣਨੀਤੀ ਆ, ਦਿੱਲੀ ਕਿਵੇਂ ਪਹੁੰਚਣਾ ਹੈ, ਮੋਰਚਾ ਕਿਵੇਂ ਫਤਿਹ ਕਰਨਾ ਹੈ, ਕਿਵੇਂ ਜਿਹੜੀਆਂ ਸਾਡੀਆਂ ਹੱਕੀ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਲਈ ਅਸੀਂ ਕਿਵੇਂ ਸੰਘਰਸ਼ ਕਰਨਾ। ਇਹ ਵਾਰ-ਵਾਰ ਗੱਲ ਆਉਂਦੀ ਹੈ ਵੀ ਇਕੱਲਾ ਐਮਐਸਪੀ ਤੇ ਲੜ ਰਹੇ ਆ ਕਿਸਾਨ ਜਾਂ ਲਖੀਮਪੁਰ ਤੇ ਲੜ ਰਹੇ ਨੇ।
ਹਾਂਜੀ।
ਮਸਲਾ ਤਾਂ ਜਿਹੜਾ ਨਿਊ ਵਰਲਡ ਆਰਡਰ ਆ ਰਿਹਾ, ਉਹਦੇ ਤਹਿਤ ਤੁਹਾਡੀਆਂ ਪੈਲੀਆਂ ਨਹੀਂ ਦੱਬਣਗੇ, ਤੁਹਾਡੇ ਭੋਜਨ ਤੇ ਕਬਜ਼ੇ, ਤੁਹਾਡੇ ਕੁਦਰਤੀ ਵਸੀਲਿਆਂ ਤੇ ਕਬਜ਼ੇ, ਪਾਣੀਆਂ ਧਰਤੀਆਂ ਤੇ, ਤੁਹਾਡੀ ਬੋਲੀ ਤੇ, ਤੁਹਾਡੇ ਇਤਿਹਾਸ ਤੇ।
ਹਾਂਜੀ। ਹਾਂਜੀ ਹਾਂਜੀ, ਸਾਰਾ ਕੁਝ ਦੱਬਣ ਨੂੰ ਫਿਰਦੇ ਨੇ।
ਅਸਲ ਤਾਂ ਤੁਹਾਡੀ ਹੋਂਦ ਤੇ ਖਤਰਾ ਹੈ।
ਠੀਕ ਹੈ ਜੀ।
ਤੇ ਹੋਂਦ ਨੂੰ ਬਚਾਉਣ ਲਈ ਆਪਾਂ ਲੜਾਈ ਲੜ ਰਹੇ ਹਾਂ।
ਹਾਂਜੀ।
ਸੋ ਇਹ ਇਕੱਲੇ ਕਿਸਾਨ ਦੀ, ਮਜ਼ਦੂਰ ਦੀ ਗੱਲ ਨਹੀਂ ਹੈ।
ਆਪਣੇ ਪੰਜਾਬੀ ਬਚਾਉਣ ਲਈ ਹੈ ਨਾ ਜੀ।
ਜਿਹੜਾ ਵੀ ਬੰਦਾ ਇਹਦਾ ਸਾਹ ਲੈਂਦਾ, ਇਹ ਉਸ ਬੰਦੇ ਨੂੰ ਬਚਾਉਣ ਦੀ ਲੜਾਈ ਆ।
ਹਾਂਜੀ, ਹਾਂਜੀ।
ਨਹੀਂ ਤਾਂ ਸਾਹ ਵੀ ਇਹਨਾਂ ਨੇ ਗਿਣਨੇ ਆ, ਇੰਨੇ ਸਾਹ ਬੰਦਾ ਲਊਗਾ, ਇੰਨੇ ਨਹੀਂ ਲਊਗਾ, ਹਨਾ।
ਹੂੰ। ਠੀਕ ਹੈ ਜੀ।
ਇਸ ਕਰਕੇ ਇਹ ਸਾਰਾ ਜਿਹੜੀ ਲੜਾਈ ਹੈ, ਇਹ ਉਸ ਤਰ੍ਹਾਂ ਦੀ ਲੜਾਈ ਆ।
ਹੂੰ।
ਇਕੱਲਾ ਪੰਜਾਬ ਨਹੀਂ ਲੜ ਰਿਹਾ,
ਠੀਕ ਹੈ ਜੀ।
ਪੂਰਾ ਯੂਰਪ ਲੜ ਰਿਹਾ, ਉੱਤਰੀ ਅਮਰੀਕਾ ਦੇ ਕਈ ਦੇਸ਼ ਲੜ ਰਹੇ ਨੇ, ਸੜਕਾਂ ਤੇ ਨੇ ਲੋਕ, ਜਿਹੜੇ ਨਿਊ ਵਰਲਡ ਆਰਡਰ ਨੂੰ ਲੈ ਕੇ, ਜਿਹੜੇ ਨਿਊ ਵਰਲਡ ਆਰਡਰ ਨੂੰ ਲੈ ਕੇ ਸਮਝਦੇ ਆ ਗੱਲ ਕਿ ਹੈ ਕੀ ਤਾਂ ਇਸ ਕਰਕੇ ਇਹ ਸਾਰਾ ਮਾਹੌਲ ਬਣਿਆ ਤੇ ਇਹਦੀ ਅਗਵਾਈ ਪੰਜਾਬ ਕਰ ਰਿਹਾ, ਨਾਲ ਹਰਿਆਣਾ ਰਲਿਆ ਹੋਇਆ।
ਹਾਂਜੀ ਹਾਂਜੀ। ਹਾਂਜੀ। ਸੜਕਾਂ ਤੇ ਟਰੈਕਟਰ ਲੈ ਲੈ ਕੇ। ਹਾਂਜੀ, ਹਾਂਜੀ। ਹਾਂਜੀ।
ਤੇ ਅਪੀਲ ਕਰਦੇ ਆ ਸਮੁੱਚੇ ਭਾਰਤ ਵਾਸੀਆਂ ਨੂੰ ਕਿ ਪੂਰੀ ਦੁਨੀਆ ਦੇ ਲੋਕਾਂ ਨੂੰ ਅਪੀਲ ਆ, ਜਿਨ੍ਹਾਂ ਨੂੰ ਇਹ ਲੱਗਦਾ ਵੀ ਸਾਡੇ ਭਰਾ ਕੋਈ ਕੈਨੇਡਾ ਬੈਠੇ ਨੇ ਪੰਜਾਬੀ, ਕੋਈ ਅਮਰੀਕਾ, ਕੋਈ ਹੋਰ ਦੇਸ਼ਾਂ 'ਚ, ਉੱਥੇ ਵੀ ਇਹ ਸਿਸਟਮ ਪਹਿਲਾਂ ਸ਼ੁਰੂ ਹੋਇਆ ਵਾ, ਹਨਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤਾਂ
ਠੀਕ
ਤੇ ਇਸ ਕਰਕੇ ਇਹ ਲੜਾਈ ਹੈ ਜਿਹੜੀ, ਇਹ ਤੁਹਾਡੇ ਹੋਂਦ ਦੀ, ਤੁਹਾਡੇ ਵਜੂਦ ਦੀ ਲੜਾਈ ਹੈ।
ਹਾਂਜੀ
ਤਾਂ ਮੇਰਾ ਵੀਰ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੋ। ਹੁਣ ਇਹ 'ਚ ਦੁਕਾਨਦਾਰ ਵੀ ਰਗੜਿਆ ਜਾਣਾ। ਇਹ 'ਚ ਮੰਗਾਂ ਕੀ ਨੇ?
ਹਾਂਜੀ।
ਇਹ 'ਚ ਇਹ ਵੀ ਇੱਕ ਮੰਗ ਹੈ ਨਾਲ ਵੀ ਜਿਹੜੀ ਸਾਡੀ ਨਰੇਗਾ ਦੀ ਦਿਹਾੜੀ ਹੈ ਮਜ਼ਦੂਰਾਂ ਦੀ, ਉਹ 700 ਰੁਪਇਆ ਕੀਤੀ ਜਾਵੇ।
ਹਾਂਜੀ।
ਇਹ ਨਹੀਂ ਵੀ ਇਕੱਲਾ ਕਿਸਾਨ ਦੀ ਗੱਲ ਹੋ ਰਹੀ ਹੈ ਇੱਥੇ। ਇੱਥੇ ਜਿਹੜਾ ਦੁਕਾਨਦਾਰ ਮਾਰਿਆ ਜਾਣਾ, ਛੋਟੇ ਬਾਜ਼ਾਰ ਖਤਮ ਨੇ, ਦੁਕਾਨਾਂ ਖਤਮ ਨੇ, ਵੱਡੇ ਵੱਡੇ ਮਾਲ ਖੁੱਲ ਗਏ, ਉਹ ਸਾਰਾ ਕਾਰਪੋਰੇਟ ਦਾ ਕਬਜ਼ਾ ਹੋ ਰਿਹਾ ਕੁੱਲ ਚੀਜ਼ ਦੇ ਉੱਤੇ।
ਹਾਂਜੀ, ਹਾਂਜੀ।
ਇਹ ਸਾਰੀਆਂ ਉਹ ਇਸ ਕਰਕੇ ਕਹਿੰਦੇ ਲੜਾਈ ਸਾਰਿਆਂ ਦੀ ਹੈ, ਤਾਂ ਸਾਰੇ ਮੇਰੇ ਵੀਰ ਇਕੱਠੇ ਹੋ ਕੇ ਆਓ।
ਹਾਂਜੀ। ਤੇ ਵੀਰੇ ਜੀ, ਹਾਂਜੀ, ਜਿੱਦਾਂ ਨੌਜਵਾਨ ਤੁਹਾਡੇ ਤੇ ਇੰਨਾ ਮਾਣ ਕਰਦੇ ਨੇ ਨਾ, ਤੁਸੀਂ ਵੀ ਪੰਜਾਬੀ ਲਈ ਲੜੇ, ਸਾਰੇ ਲਈ ਕਰਦੇ ਹੋ ਨਾ, ਤੁਸੀਂ ਵੀ ਆਪਣੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਤੇ ਨੌਜਵਾਨਾਂ ਨੂੰ ਖਾਸ ਅਪੀਲ ਹੈ ਵੀ ਸ਼ਾਂਤੀ ਬਣਾ ਕੇ ਰੱਖਿਓ। ਮੈਂ ਇਹੀ ਕਹਿਣਾ ਚਾਹੁੰਦਾ ਕਿ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਸ਼ਾਂਤੀ ਬਣਾ ਕੇ ਰੱਖਿਓ।
ਹਾਂਜੀ।
ਸ਼ਾਂਤਮਈ ਜਿਹੜੇ ਸੰਘਰਸ਼ ਹੁੰਦੇ ਨੇ, ਜਾਬਤੇ 'ਚ ਸੰਘਰਸ਼ ਹੁੰਦੇ ਨੇ, ਉਹ ਜਿੱਤੇ ਜਾਂਦੇ ਨੇ।
ਹਾਂਜੀ।
ਜਿਹੜੇ ਕੰਟਰੋਲੋਂ ਬਾਹਰ ਹੋ ਜਾਂਦੇ ਨੇ ਕਈ ਵਾਰੀ। ਹੁਣ ਨੌਜਵਾਨੀ 'ਚ ਜੋਸ਼ ਇੰਨਾ ਹੁੰਦਾ, ਅਸੀਂ ਹੋਸ਼ ਤੋਂ ਘੱਟ ਕੰਮ ਤੇ ਜੋਸ਼ ਤੋਂ ਜ਼ਿਆਦਾ ਲੈਂਦੇ ਆ।
ਹਾਂਜੀ। ਘੱਟ ਕੰਮ ਲੈਂਦੇ ਨੇ,
ਤੇ ਸਰਕਾਰਾਂ ਚਾਹੁੰਦੀਆਂ ਨੇ ਹਿੰਸਕ ਹੋਵੇ ਤੇ ਮਾਹੌਲ ਖਰਾਬ ਹੋਵੇ।
ਹਾਂਜੀ।
ਇਸ ਕਰਕੇ ਤੁਸੀਂ ਹਿੰਸਕ ਨਹੀਂ ਹੋਣਾ।
ਹਾਂਜੀ।
ਬਥੇਰੇ ਬੰਦੇ ਵਾੜਦੇ ਆ ਸਰਕਾਰਾਂ ਨੇ ਆਪਣੇ ਵਿੱਚ।
ਹਾਂਜੀ।
ਤੇ ਤੁਸੀਂ ਮਾਹੌਲ ਨੂੰ ਸ਼ਾਂਤਮਈ, ਜ਼ਬਰ ਦਾ ਮੁਕਾਬਲਾ ਸਬਰ ਨਾਲ ਆਪਾਂ ਦੇਣਾ।
ਹਾਂਜੀ।
ਤੇ ਇਹ ਨੌਜਵਾਨਾਂ ਨੂੰ ਖਾਸ ਅਪੀਲ ਆ, ਆਪਣੇ ਆਗੂਆਂ ਤੇ ਭਰੋਸਾ ਰੱਖਿਓ, ਯਕੀਨ ਰੱਖਿਓ, ਇਹ ਤੁਹਾਨੂੰ ਕਿਸੇ ਪਾਸਿਓਂ ਵੀ ਹਰਨ ਨਹੀਂ ਦੇਣਗੇ। ਤਜਰਬੇ ਹੁੰਦੇ ਨੇ ਸੰਘਰਸ਼ਾਂ ਦੇ।
ਹਾਂਜੀ।
ਤਜਰਬੇ ਜਿਹੜੇ ਬੰਦੇ ਨਿਕਲਦੇ ਨੇ, ਉਹਨਾਂ ਨੂੰ ਸਾਰੀਆਂ ਰਣਨੀਤੀਆਂ ਪਤਾ ਹੁੰਦੀਆਂ।
ਹਾਂਜੀ।
ਸੋ ਜੰਗ ਯੁੱਧ ਰਣਨੀਤੀਆਂ ਨਾਲ ਸੰਘਰਸ਼ ਜਿੱਤੇ ਜਾਂਦੇ ਹੁੰਦੇ ਆ।
ਹਾਂਜੀ।
ਸੋ ਇਹ ਵੀ ਇੱਕ ਰਣਨੀਤੀ ਚਾਹੀਦੀ ਹੈ ਸਾਡੀ, ਤੇ ਨੌਜਵਾਨਾਂ ਨੂੰ ਉਹਨਾਂ ਦੇ ਆਖੇ ਲੱਗਣਾ ਚਾਹੀਦਾ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।